ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ ਤੇ ਇੱਕ ਨਵੇਂ ਦੇਸ਼ ਵਿੱਚ। ਤੇ ਆਪਾਂ ਹੁਣ ਇਸ ਸਮੇਂ ਹੈਗੇ ਆ ਜੀ ਮਲੇਸ਼ੀਆ ਵਿੱਚ। ਤੇ ਆ ਉੱਪਰ ਆਹ MRT ਜਿਵੇਂ ਕਹਿ ਦਈਏ, ਟ੍ਰੇਨਾਂ ਦੀਆਂ ਲਾਈਨਾਂ ਜਾਂਦੀਆਂ ਨੇ। ਤੇ ਆਹ ਆਪਣਾ ਮਾਲ ਆ ਮਲੇਸ਼ੀਆ ਦਾ। ਆਪਾਂ ਇੱਧਰੋਂ ਆਏ ਆ, ਇੱਧਰੋਂ ਐਂਟਰੀ ਮਿਲੀ ਆ ਆਪਾਂ ਨੂੰ। ਤੇ ਬਾਈ ਇੱਕ ਗੱਲ ਹੋਰ ਖਾਸ ਆ ਵੀ ਆਪਣੇ ਜਿਹੜੇ ਇੰਡੀਅਨ ਪਾਸਪੋਰਟ ਹੋਲਡਰ ਨੇਗੇ, ਉਹਨਾਂ ਲਈ ਮਲੇਸ਼ੀਆ ਵੀਜ਼ਾ ਔਨ ਅਰਾਈਵਲ ਆ, ਥਾਈਲੈਂਡ we visa on arrival ਆ ਤੇ ਇੰਡੋਨੇਸ਼ੀਆ ਵੀ ਵੀਜ਼ਾ ਔਨ ਅਰਾਈਵਲ ਆ। ਜਿਹਨੇ ਕਿਤੇ ਬਾਲੀ ਜਾਣਾ ਜਾਂ ਕਿਤੇ ਵੀ ਆ, ਉਹਨੂੰ ਵੀਜ਼ਾ ਔਨ ਅਰਾਈਵਲ ਆ। ਥਾਈਲੈਂਡ ਜਾਣਾ, ਉਹਨੂੰ ਵੀਜ਼ਾ ਔਨ ਅਰਾਈਵਲ ਆ। ਓਨਲੀ ਇੰਡੀਅਨ ਪਾਸਪੋਰਟ ਹੋਲਡਰ, ਬਾਕੀਆਂ ਦਾ ਆਪਾਂ ਨੂੰ ਕੁਝ ਪਤਾ ਨਹੀਂ। ਜਾਂ ਤੁਸੀਂ ਮਲੇਸ਼ੀਆ ਵੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਇਹ ਇਮੀਗ੍ਰੇਸ਼ਨ ਚੈੱਕ ਪੁਆਇੰਟ ਆ ਜਿੱਥੋਂ ਆਪਾਂ ਆਏ ਆ। ਤੇ ਆ ਨਾਲ ਹੀ ਬਸ ਜਦੋਂ ਆਪਾਂ ਇੱਥੋਂ ਆਉਂਦੇ ਆ, ਨਾਲ ਹੀ ਰਾਹ ਜਾਂਦਾ। ਤੇ ਇਹ ਮਾਲ ਆ ਆਪਣਾ। ਤੇ ਬਾਕੀ ਸਸਤਾ ਬਹੁਤ ਆ, cheapest country in the Asia ਕਹਿ ਸਕਦੇ ਆ ਆਪਾਂ ਇਹਨੂੰ। ਵੇਖ ਸਕਦੇ ਹੋ। ਜਿਹੜਾ ਬਾਈ ਇਹ ਬ੍ਰਾਂਡ ਆ, ਇਹਦੇ ਕੱਪੜੇ ਬਹੁਤ ਸੋਹਣੇ ਹੁੰਦੇ ਆ। ਆਪਾਂ ਵੇਖ ਕੇ ਆਉਂਦੇ ਆ ਇਹਨਾਂ ਦੇ ਬ੍ਰਾਂਡ ਦੇ ਕੱਪੜੇ, ਤੇ ਸਸਤੇ ਵੀ ਆ, ਠੀਕ ਆ, ਅਫੋਰਡੇਬਲ ਆ। ਜਿਵੇਂ ਤੁਸੀਂ ਬਾਈ ਵੇਖ ਸਕਦੇ ਹੋ ਇੱਥੇ ਜਿਵੇਂ ਸਿੰਗਾਪੁਰ ਡਾਲਰ ਵੀ ਨਾਲ ਚੱਲਦਾ। ਆਹ 99 ਰਿੰਗਟ ਤੇ ਸਿੰਗਾਪੁਰ ਦਾ ਆਪਣਾ $30 ਨਾ ਬਣਦਾ। ਇਹ ਮੈਨੂੰ ਸ਼ਰਟ ਵਧੀਆ ਲੱਗਿਆ, ਸੋਹਣਾ ਸ਼ਰਟ। ਦੇਖਦੇ ਹਾਂ ਸਾਈਜ਼ ਟਰਾਈ ਕਰਕੇ, ਨਹੀਂ ਇੱਕ ਲੈ ਲਾਂਗੇ। ਮੇਰੇ ਕੋਲ ਗ੍ਰੀਨ ਕਲਰ ਦਾ ਹੈਗਾ ਸ਼ਰਟ, ਮੈਨੂੰ ਆਹ ਕਲਰ ਬਹੁਤ ਸੋਹਣਾ ਲੱਗਿਆ। ਬਾਕੀ ਨਾਲ ਨਾਲ ਜਿਵੇਂ ਮਲੇਸ਼ੀਆ ਦੀ ਕਰੰਸੀ ਲਿਖੀ ਹੁੰਦੀ ਆ ਨਾ, ਤੇ ਨਾਲ ਨਾਲ ਆਪਣੇ ਸਿੰਗਾਪੁਰ ਡਾਲਰ ਦੀ ਵੀ ਲਿਖੀ ਹੁੰਦੀ ਆ, ਕਿਉਂਕਿ ਉਰੇ ਸਿੰਗਾਪੁਰ ਡਾਲਰ ਵੀ ਚੱਲਦੇ ਆ ਨਾ। ਆਹ ਇੰਡੀਆ ਤੋਂ ਲਈ ਸੀਗੀ ਟੀ-ਸ਼ਰਟ। ਬਾਕੀ ਉਰੇ ਠੰਡ ਵਾਲੇ ਕੱਪੜੇ ਵੀ ਪਏ ਆ, ਪਰ ਠੰਡ ਵਾਲੇ ਕੱਪੜੇ ਬੰਦਾ ਤਾਂ ਨਹੀਂ ਲੈਂਦਾ, ਸਿੰਗਾਪੁਰ 12 ਮਹੀਨੇ ਗਰਮੀ ਹੁੰਦੀ ਆ। ਪਿੰਡ ਜਾਣ ਜੂਣ ਲੱਗੇ ਦੇਖਾਂਗੇ ਹੁੱਡੀਆਂ ਹੱਡੀਆਂ, ਜਾਂ ਕਿਤੇ ਹੋਰ ਕਿਤੇ ਟ੍ਰਿਪ ਕੱਢਣਾ ਹੋਵੇ ਨਾ ਜਿੱਥੇ ਠੰਡ ਹੋਵੇ। ਮੈਨੂੰ ਬਈ ਆਹ ਸ਼ਰਟ ਪਸੰਦ ਆਈ ਹੈ ਯਾਰ, ਬੜੀ ਸੋਹਣੀ ਲੱਗੀ, ਫਿਟਿੰਗ ਵੀ ਬਹੁਤ ਸੋਹਣੀ ਆਈ ਆ।
ਇਹ ਦਰਅਸਲ ਹੈਗੀ ਆ 49 ਰਿੰਗਟ ਦੀ। ਇਹ ਸ਼ਰਟ ਵੀ ਮੈਨੂੰ ਵਧੀਆ ਲੱਗਿਆ, ਦੇਖਦੇ ਹਾਂ ਟਰਾਈ ਕਰਕੇ ਦੋਨਾਂ ਚੋਂ ਕਿਹੜੀ ਚੀਜ਼ ਸੈੱਟ ਪੈਂਦੀ ਆ। ਜੇ ਦੋਨੇ ਸੈੱਟ ਬਹਿ ਗਏ ਤਾਂ ਦੋਨੇ ਚੀਜ਼ਾਂ ਹੀ ਲੈ ਲਾਂਗੇ। ਬਾਈ ਆਪਾਂ ਨੂੰ ਦੋ ਚੀਜ਼ਾਂ ਪਸੰਦ ਆਈਆਂ ਸੀਗੀਆਂ ਜਿਹੜੀਆਂ, ਉਹ ਲੈਣੀਆਂ ਹੀ ਪਈਆਂ ਫਿਰ। ਦਿਲ ਆ ਗਿਆ ਸੀਗਾ। ਉਹ ਸ਼ਰਟ ਤਾਂ ਬਾਹਲੀ ਜ਼ਿਆਦਾ ਸੋਹਣੀ ਲੱਗਦੀ ਸੀ ਅਤੇ ਸ਼ਰਟ ਵੀ ਬਹੁਤ ਸੋਹਣਾ ਸੀਗਾ। ਆਪਾਂ ਦੋ ਚੀਜ਼ਾਂ ਲਈਆਂ ਨੇ, ਇੱਕ ਸ਼ਰਟ ਆ, ਇੱਕ ਸ਼ੋਰਟ ਆ। ਆਪਾਂ ਹੁਣ ਕੁਛ ਖਾ ਪੀ ਲਈਏ, ਭੁੱਖ ਬਹੁਤ ਲੱਗੀ ਹੋਈ ਆ, ਕੋਈ ਖਾਧਾ ਪੀਤਾ ਵੀ ਹੈ ਨਹੀਂ। ਆ ਬਾਸਕਿਨ ਰੋਬਿਨ ਇੰਡੀਆ 'ਚ ਵੀ ਆ, ਸਿੰਗਾਪੁਰ 'ਚ ਨਹੀਂ ਮੈਂ ਕਿਤੇ ਦੇਖਿਆ, ਉਰੇ ਹੀ ਦੇਖਿਆ ਮਲੇਸ਼ੀਆ ਦੇ ਵਿੱਚ ਹੀ। ਬਾਕੀ ਬਾਈ ਮੈਂ ਨਾ KFC ਲੱਭਦਾ, ਜਿੱਧਰੋਂ ਆਪਾਂ ਆਏ ਸੀਗੇ ਉੱਧਰ ਤਾਂ ਸੀਗਾ KFC। ਇਹ ਮਾਲ 'ਚ ਵੇਖਦੇ ਹਾਂ ਹੁਣ ਕਿਤੇ ਹੈਗਾ KFC, ਨਹੀਂ ਫਿਰ ਆਪਾਂ KFC ਦੀ ਮੀਲ ਖਾਂਦੇ ਹਾਂ। Then ਆਪਾਂ ਫਿਰ ਆਪਣਾ ਅੱਗੇ ਦਾ ਜਿਹੜਾ ਇਹ ਮਾਲ ਮੂਲ ਘੁੰਮ ਕੇ ਥੋੜ੍ਹਾ ਬਹੁਤਾ ਬਾਹਰ ਵੇਖ ਕੇ ਅਤੇ ਚੱਲਦੇ ਹਾਂ ਫਿਰ, ਕਿਉਂਕਿ ਆਪਾਂ ਨੂੰ ਇਮੀਗ੍ਰੇਸ਼ਨ 'ਤੇ ਹੀ ਬਹੁਤ ਟਾਈਮ ਲੱਗ ਗਿਆ ਸੀ ਨਾ, ਕਿਉਂਕਿ ਇਮੀਗ੍ਰੇਸ਼ਨ ਅੱਜ ਸੀਗਾ ਸੰਡੇ, ਇਸ ਕਰਕੇ ਇੱਕ ਘੰਟਾ ਲੱਗ ਗਿਆ ਸੀ ਇਮੀਗ੍ਰੇਸ਼ਨ 'ਤੇ। ਜਿਵੇਂ ਆਹ ਦੇਖ ਸਕਦੇ ਹੋ ਬਾਈ ਤੁਸੀਂ, ਆਹ 99 RM ਦੇ ਦੋ ਨੇਗੇ ਇਹ ਟਰਾਊਜ਼ਰ। ਸਸਤੀਆਂ ਵੀ ਨੇਗੀਆਂ ਬਹੁਤ ਚੀਜ਼ਾਂ, ਅਫੋਰਡੇਬਲ ਆ ਮਤਲਬ ਮਲੇਸ਼ੀਆ ਜੇ ਕੋਈ ਕਿਸੇ ਨੇ ਸ਼ੋਪਿੰਗ ਕਰਨੀ ਆ ਜਾਂ ਕੀ। ਇਹ ਭਾਈ ਮਾਲ ਆ, I think ਇਹ ਸਿਟੀ ਸਕੁਏਅਰ ਮਾਲ ਹੀ ਆ, ਸਿੰਗਾਪੁਰ ਦੇ ਵਿੱਚ ਵੀ ਆ ਨਾ ਸਿਟੀ ਸਕੁਏਅਰ ਮਾਲ। ਅਤੇ ਬਾਕੀ KFC ਮਿਲ ਗਿਆ ਆਪਾਂ ਨੂੰ ਜਿਹੜਾ ਵੈਸੇ। ਇਹ ਜਿਹੜਾ ਟੈਕਸਿਸ ਚਿਕਨ ਆ, ਇਹ ਵੀ ਬਹੁਤ ਵਧੀਆ ਬਾਈ। ਇਹ ਮੈਂ ਵੁੱਡਲੈਂਡ ਹੀ ਟਰਾਈ ਕੀਤਾ ਸੀਗਾ, ਉੱਥੇ ਖਾਧਾ ਸੀਗਾ ਅਤੇ ਇਹ ਟੈਕਸਿਸ ਚਿਕਨ ਵੀ ਬਹੁਤ ਸਵਾਦ, ਇਹਨਾਂ ਦੀਆਂ ਮੀਲਾਂ ਬਹੁਤ ਸਵਾਦ ਹੁੰਦੀਆਂ ਨੇ। KFC ਤਾਂ ਚਲੋ ਇੰਡੀਆ ਖਾਧਾ ਸੀ, ਇਹ ਟੈਕਸਿਸ ਚਿਕਨ ਮੈਂ ਉਰੇ ਟਰਾਈ ਕੀਤਾ, ਉਰੇ ਖਾਧਾ। ਬਾਕੀ ਆ ਬਾਸਕਿਨ ਰੋਬਿਨ ਤਾਂ ਇੰਡੀਆ ਹੀ ਖਾਧਾ ਹੋਇਆ, ਇਹ ਸਿੰਗਾਪੁਰ 'ਚ ਕਿਤੇ ਮੈਨੂੰ ਦਿਖਿਆ ਨੀਗਾ। ਦੇਖਦੇ ਹਾਂ ਬਾਕੀ ਉਰੇ ਕੁਛ ਖਾ ਪੀ ਕੇ ਖਾਣ ਦਾ ਲੈ ਕੇ। ਇਹ ਆਪਾਂ ਇੱਕ ਬਾਈ ਹੁਣ ਰੈਪ ਆਰਡਰ ਕੀਤਾ, ਇਹ ਖਾਂਦੇ ਹਾਂ ਅਤੇ ਖਾ ਕੇ ਫਿਰ ਆਪਾਂ ਦੇਖਦੇ ਹਾਂ ਅੱਗੇ ਦਾ। ਇਹ ਆਪਣਾ ਖਾਣਾ ਜੀ, ਇੱਕ ਰੈਪ ਆ, ਨਾਲ ਇਹਨਾਂ ਨੇ ਫਰਾਈਸ ਦਿੱਤੇ ਆ ਅਤੇ ਆਹ ਆਪਾਂ ਆਪਣੇ ਆਪ ਪਾ ਸਕਦੇ ਹਾਂ, ਇਹ ਅਨਲਿਮਟਿਡ ਹੀ ਆ, ਜਿੰਨੀ ਵਾਰੀ ਮਰਜ਼ੀ ਤੁਸੀਂ ਰੀਫਿਲ ਕਰ ਸਕਦੇ ਹੋ।
ਆ ਹੈਲੋਵੀਨ ਬਾਈ ਉਰੇ ਵੀ ਚੱਲਣਾ ਨਾ, ਤਾਂ ਕਰਕੇ ਉਰੇ ਆ ਸਾਰਾ ਬਣਾਇਆ ਹੋਇਆ, ਇੱਥੇ ਟਿਕਟ ਲੱਗਦੀ ਆ। ਹਜੇ ਤਾਂ ਇਹ ਚਲੋ ਕੁਛ ਚੱਲ ਨਹੀਂ ਰਿਹਾ। ਆਪਣੇ ਸਿੰਗਾਪੁਰ ਵੀ ਹੈਲੋਵੀਨ ਆ ਸੰਤੋਸਾ 'ਚ। ਆ ਮਾਲ ਦੇ ਬਾਹਰ ਦਾ ਵਿਊ ਆ ਜੀ। ਬਿਲਡਿੰਗਾਂ ਤਾਂ ਬਹੁਤ ਵੱਡੀਆਂ ਵੱਡੀਆਂ ਨੇਗੀਆਂ। ਪਬਲਿਕ ਬੈਂਕ ਆ ਗਈ। ਬੈਂਕਾਂ ਵੀ ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ ਬੈਂਕਾਂ ਦੀਆਂ। ਜੌਹਰ ਬਾਰੂ ਲਿਖਿਆ ਹੋਇਆ ਨਾ ਜਿਹੜਾ, ਇਹ ਜੌਹਰ ਬਾਰੂ ਹੀ ਆ ਜੀ ਅਸਲ 'ਚ। ਇਹ ਜਿਹੜੀ ਸਿਟੀ ਆ ਨਾ, ਇਹਦਾ ਨਾਂ ਜੌਹਰ ਬਾਰੂ ਆ। ਵੈਸੇ ਮਲੇਸ਼ੀਆ ਬਹੁਤ ਵੱਡਾ, ਇਹ ਅੱਗੇ ਜਿਵੇਂ ਜ਼ਿਆਦਾ। ਬਾਕੀ ਜੀ ਜਿਹੜਾ ਅੱਗੇ ਘੁੰਮਣ ਵਾਲਾ ਨਾ, ਉਹ ਜ਼ਿਆਦਾ ਇੰਟਰਸਟਿੰਗ ਆ, ਕੁਆਲਾਲੰਪੁਰ ਆ ਗਾਂਹ ਘੁੰਮਣ ਵਾਲਾ ਮਲੇਸ਼ੀਆ 'ਚ। ਮਲੇਸ਼ੀਆ ਊਂ ਵੱਡਾ ਬਹੁਤ ਆ। ਬਾਕੀ ਬਾਈ ਇੱਥੇ ਜਿਹੜਾ ਮਲੇਸ਼ੀਆ, ਇੱਥੇ ਤਾਂ ਜੌਹਰ ਬਾਰੂ 'ਚ ਨਾ ਇਹ ਮਾਲ ਹੀ ਆ ਘੁੰਮਣ ਵਾਲਾ, ਤੇ ਬਾਕੀ ਕੁਆਲਾਲੰਪੁਰ ਆ ਗਾਂਹ ਘੁੰਮਣ ਵਾਲਾ। ਤੇ ਅਸਲ 'ਚ ਤਾਂ ਇਹ ਬਸ ਇੱਕ ਮਾਲ ਹੀ ਆ ਘੁੰਮਣ ਵਾਲਾ, ਬਾਹਰ ਤਾਂ ਜਿਵੇਂ ਨਾਰਮਲ ਹੀ ਆ ਘਰ, ਐਵੇਂ ਤੁਹਾਨੂੰ ਕਹਿ ਦਾਂ ਵੀ ਬਹੁਤ ਅਪਗ੍ਰੇਡਡ ਆ, ਕੁਛ ਕੁ ਬਿਲਡਿੰਗਾਂ ਹੀ ਨੇ। ਕੀ ਆ ਮਾਲ ਹੀ ਆ, ਆਪਾਂ ਬਸ ਇੱਕ ਐਂਟਰੀ ਪਾ ਲਈ। ਹੁਣ ਵੇਖੋ ਜੇ ਗਾਂਹ ਜਾਣਾ ਕਿਤੇ ਲਿਖਿਆ ਹੋਇਆ ਤਾਂ ਜ਼ਰੂਰ ਜਾਇਆ ਜਾਊਗਾ। ਬਾਕੀ ਆ ਵੀਰੇ ਤੁਸੀਂ ਸੰਡੇ ਕਰਕੇ ਜਾਮ ਦੇਖ ਸਕਦੇ ਹੋ ਕੀ ਜਾਮ ਆ। ਤੇ ਇਹ ਜਿਵੇਂ ਮਲੇਸ਼ੀਆ, ਸਿੰਗਾਪੁਰ, ਜਿਵੇਂ ਆ ਸਾਰਾ ਬਾਰਡਰ ਲੱਗਦਾ ਨਾ, ਬਾਰਡਰ ਏਰੀਆ ਆਉਂਦਾ, ਇਸ ਕਰਕੇ ਜਿੰਨੇ ਨੇਗੇ ਆਪਣੇ ਸਿੰਗਾਪੁਰੀਅਨ, ਉਹ ਸੰਡੇ ਜਾਂ ਸੈਟਰਡੇ ਨੂੰ ਆ ਜਾਂਦੇ ਆ। ਉਹ ਫਿਰ ਉਹਨਾਂ ਕਰਕੇ ਗੱਡੀਆਂ ਗੁੱਡੀਆਂ ਕਰਕੇ ਜਾਮ ਲੱਗਦਾ। ਮੋਟਰਸਾਈਕਲ ਵੀ ਬਹੁਤ, ਆਪਣੇ ਮਲੇਸ਼ੀਆ ਜ਼ਿਆਦਾਤਰ ਸਿੰਗਾਪੁਰ ਕੰਮ ਕਰਦੇ ਆ ਨਾ, ਅੱਧਾ ਸਿੰਗਾਪੁਰ ਮਲੇਸ਼ੀਆ ਵਾਲਿਆਂ ਨਾਲ ਹੀ ਆ। ਜਿਵੇਂ ਮਤਲਬ ਜਿੰਨੇ ਜਿਵੇਂ ਓਪਰਚੁਨਿਟੀਆਂ ਜ਼ਿਆਦਾ ਮਲੇਸ਼ੀਆ ਵਾਲਿਆਂ ਨੂੰ ਆ ਸਿੰਗਾਪੁਰ ਵਿੱਚ, ਸਿੰਗਾਪੁਰੀਅਨ ਨੂੰ ਤਾਂ ਚਲੋ ਹੈਗੀਆਂ ਹੀ ਨੇਗੀਆਂ।
ਬਾਕੀ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ, ਤੁਸੀਂ ਇਹ ਵੀਡੀਓ ਲਾਸਟ ਤੱਕ ਵੇਖੀ। ਤੇ ਅੱਗੇ ਵੀ ਆਪਣੇ ਐਵੇਂ ਹੀ ਟਰੈਵਲ ਵਲੌਗ ਆ ਜਿਹੜੇ ਉਹ ਆਉਂਦੇ ਰਹਿਣਗੇ। ਆਪਾਂ ਟਰਾਈ ਕਰਾਂਗੇ ਨਵੀਂ ਤੋਂ ਨਵੀਂ ਕੰਟਰੀ ਟਰੈਵਲ ਕਰਨ ਦਾ।